ਸਲਾਦ ਪੱਤਾ ਯਾਨੀ ਕਿ ਲੈਟਸ, ਤੇ ਲੈਟਸ ਦੇ ਵਿੱਚ ਆਈਸਬਰਗ ਵੈਰਾਈਟੀ, ਜਿਹੜੀ ਕਿ ਕੁਝ ਦਿਨ ਪਹਿਲਾਂ ਆਪਾਂ ਵੱਟਾਂ ਦੇ ਉੱਪਰ ਲਾਈ ਹੈਗੀ। ਸਲਾਦ ਪੱਤਾ ਆਮ ਹੀ ਤੁਸੀਂ ਜਦੋਂ ਕੋਈ ਬਰਗਰ ਕਹਿ ਲਓ ਜਾਂ ਸਬ ਕਹਿ ਲਓ, ਇਹ ਚੀਜ਼ਾਂ ਜਦੋਂ ਖਾਂਦੇ ਹੋ ਤਾਂ ਤੁਸੀਂ ਉਹਨਾਂ ਦੇ ਵਿੱਚ ਦੇਖਿਆ ਹੋਊਗਾ ਕਿ ਲੈਟਸ ਪਾਇਆ ਜਾਂਦਾ ਹੈਗਾ। ਪੱਤ ਗੋਭੀ ਦੀ ਤਰ੍ਹਾਂ ਲਗਭਗ ਇਹ ਦੇਖਣ ਵਾਲਾ ਹੁੰਦਾ ਹੈਗਾ। ਤੇ ਰੇਟ ਦੀ ਗੱਲ ਕਰੀਏ ਤਾਂ 150-200 ਰੁਪਏ ਪ੍ਰਤੀ ਕਿਲੋ ਤੋਂ ਲੈ ਕੇ 400-500 ਰੁਪਏ ਤੱਕ ਵੀ ਜਿਹੜਾ ਇਹਦਾ ਰੇਟ ਚਲਾ ਜਾਂਦਾ ਹੈਗਾ। ਜ਼ਿਆਦਾਤਰ ਇਹ ਬਾਹਰੋਂ ਹੋਰ ਸਟੇਟਾਂ ਤੋਂ ਮੰਗਾਇਆ ਜਾਂਦਾ ਹੈਗਾ ਤੇ ਜਿਹੜਾ ਪ੍ਰੋਟੈਕਟਡ ਕਲਟੀਵੇਸ਼ਨ, ਯਾਨੀ ਕਿ ਪੋਲੀ ਹਾਊਸ, ਯਾਨੀ ਕਿ ਲਿਫਾਫੇ ਦੇ ਜਿਹੜੇ ਬਣਾਏ ਹੁੰਦੇ ਆ ਆਪਣੇ ਝੌਂਪੜੀ ਨੁਮਾ ਸਟਰਕਚਰ, ਉਹਨਾਂ ਦੇ ਵਿੱਚ ਉਗਾਇਆ ਜਾਂਦਾ ਹੈਗਾ। ਪਰ ਇਸ ਸਮੇਂ ਦੇ ਦੌਰਾਨ ਜਿਹੜਾ ਪੰਜਾਬ ਦੇ ਵਿੱਚ ਤੁਸੀਂ ਇਹਨੂੰ ਬਿਨਾਂ ਕਿਸੇ ਪ੍ਰੋਟੈਕਟਡ ਕਲਟੀਵੇਸ਼ਨ ਦੇ ਖੁੱਲ੍ਹੇ ਦੇ ਵਿੱਚ ਉਗਾ ਸਕਦੇ ਹੋਗੇ। ਆਪਣਾ ਲਗਭਗ ਕਾਫੀ ਸਾਲਾਂ ਦਾ ਇਹਦੇ ਉੱਪਰ ਤਜਰਬਾ ਹੈਗਾ ਗਾ, ਲਗਾਤਾਰ ਆਪਾਂ ਲਾ ਰਹੇ ਹਾਂ ਤੇ ਕੁਛ ਕੁ ਆਪਾਂ ਆਪਦੇ ਖਾਣ ਲਈ ਤੇ ਕੁਛ ਕੁ ਜਿਹੜਾ ਆਪਣੇ ਪਸ਼ੂਆਂ ਨੂੰ ਪਾ ਦਿੰਦੇ ਹੈਗੇ। ਸੇਲ ਦਾ ਫਿਲਹਾਲ ਜਿਹੜਾ ਇਹਦਾ ਕੋਈ ਆਪਣਾ ਖਾਸ ਪ੍ਰਬੰਧ ਹੈ ਨਹੀਂ ਗਾ। ਧੰਨਵਾਦ ਜੀ।